ਅਫੀਸ਼ੀਅਲੀ ਆਪਣਾ ਸਕੂਲ ਹੁਣ ਓਪਨ ਹੋ ਚੁੱਕਿਆ, ਕਿਉਂਕਿ ਆਪਣੀ ਜਿਹੜੀ ਕਮਿਊਨਿਟੀ ਆ, ਜ਼ਿਆਦਾਤਰ ਆਪਾਂ ਕਹਿ ਸਕਦੇ ਹਾਂ ਵੀ ਅੰਡਰ ਦਾ ਰੇਡਾਰ ਹੀ ਆ, ਵੀ ਆਪਾਂ ਕੰਮ ਜ਼ਰੂਰ ਕਰਦੇ ਹਾਂ, ਸੇਵਾ ਕਰਦੇ ਹਾਂ, ਵੰਡ ਕੇ ਛਕਦੇ ਹਾਂ, ਪਰ ਆਪਣੀ ਜਿਹੜੀ ਰੈਕਗਨੀਸ਼ਨ ਆ ਉਹ ਕਈ ਵਾਰੀ ਪਿੱਛੇ ਰਹਿ ਜਾਂਦੀ ਆ। ਸੋ ਅੱਜ ਇੱਕ ਉਹ ਦਿਨ ਆ ਜਿਹਦੇ ਵਿੱਚ ਆਪਣਾ ਕੋਈ ਜਿਹੜਾ ਯੋਧਾ, ਕੋਈ ਸੂਰਵੀਰ, ਉਹਨਾਂ ਦਾ ਆਪਾਂ ਨਾਂ ਯਾਦ ਕਰ ਰਹੇ ਹਾਂ। ਆਪਣੀ ਇਸ ਇੱਥੋਂ ਦੀ ਕਮਿਊਨਿਟੀ ਹੁਣ ਉਹਨਾਂ ਨੂੰ ਜਦੋਂ ਜਾਣੂਗੀ, ਪਛਾਣੂਗੀ, ਉਹਨਾਂ ਬਾਰੇ ਪੜ੍ਹੂਗੀ, ਤਾਂ ਬਹੁਤ ਇੱਕ ਜਿਹੜੀ ਲਰਨਿੰਗ ਐਕਸਪੀਰੀਅੰਸ, ਆਪਣੀ ਕਮਿਊਨਿਟੀ ਤਾਂ ਪਤਾ ਹੀ ਆਪਣੇ ਯੋਧੇ ਕੌਣ ਨੇ, ਪਰ ਜਿਹੜੀ ਆਪਣੀ ਹੁਣ ਲਾਰਜਰ ਆਪਣੀ ਸੈਂਟਰਲ ਯੂਨੀਫਾਈਡ ਦੀ ਕਮਿਊਨਿਟੀ ਹੋਊ, ਜੋ ਉਹਨਾਂ ਨੂੰ ਪਤਾ ਲੱਗੂ ਕਿ ਆਪਣੇ ਜਿਹੜੇ ਯੋਧੇ ਆ ਉਹਨਾਂ ਨੇ ਕੀ ਕੁਛ ਆਪਣੇ ਲਈ ਕੀਤਾ। ਸੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਸਵੰਤ ਸਿੰਘ ਜੀ ਖਾਲੜਾ ਐਲੀਮੈਂਟਰੀ ਸਕੂਲ, ਉੱਥੇ ਆਪਾਂ ਇਸ ਟਾਈਮ ਉਦਘਾਟਨ ਹੋ ਚੁੱਕਾ ਹੈ, ਰਿਬਨ ਕਟਿੰਗ ਹੋ ਚੁੱਕੀ ਆ ਤੇ ਹੁਣ ਆਪਣੇ ਨਾਲ ਇਸੇ ਹੀ ਸਕੂਲ ਡਿਸਟ੍ਰਿਕਟ ਦੇ member, central unified school district ਦੇ ਜਸਪ੍ਰੀਤ ਸਿੰਘ ਸਿੱਧੂ ਜੁੜੇ ਆ। ਜਸਪ੍ਰੀਤ ਸਿੰਘ, ਮੁਬਾਰਕਾਂ, ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਭ ਤੋਂ ਪਹਿਲਾਂ ਸਾਰੀ ਆਪਣੀ ਕਮਿਊਨਿਟੀ ਨੂੰ, ਉਹਨਾਂ ਨੂੰ ਵੀ ਵਧਾਈਆਂ ਇਸ ਇਤਿਹਾਸਕ ਦਿਨ ਦਾ, ਜਿਹੜਾ ਆਪਾਂ ਜਸਵੰਤ ਸਿੰਘ ਖਾਲੜਾ ਐਲੀਮੈਂਟਰੀ ਸਕੂਲ ਦੀ ਆਪਾਂ ਰਿਬਨ ਕਟਿੰਗ ਕੀਤੀ ਅੱਜ ਤੇ ਅਫੀਸ਼ੀਅਲੀ ਆਪਣਾ ਸਕੂਲ ਹੁਣ ਓਪਨ ਹੋ ਚੁੱਕਿਆ ਤੇ ਐਨਰੋਲਮੈਂਟ ਸ਼ੁਰੂ ਹੋ ਚੁੱਕੀ ਆ। ਅਗਸਤ ਦੇ ਵਿੱਚ ਆਪਾਂ ਓਪਨ ਕਰ ਦੇਣਾ।
How you feeling right now? Ki emotions ਨੇ?
ਮੈਨੂੰ ਜ਼ਿਆਦਾ ਖੁਸ਼ੀ ਆਪਣੇ ਜਿਹੜੇ ਹੁਣ ਬਹੁਤ ਵੱਡੀ ਗਿਣਤੀ 'ਚ ਅੱਜ ਬਜ਼ੁਰਗ ਪਹੁੰਚੇ ਨੇ, ਆਪਣੀਆਂ ਮਾਵਾਂ ਪਹੁੰਚੀਆਂ ਨੇ, ਉਹਨਾਂ ਦਾ ਚਿਹਰਾ ਜਦੋਂ ਦੇਖਦੇ ਹਾਂ ਆਪਾਂ ਤੇ ਉਹਨਾਂ ਦੇ ਜਿਹੜੇ ਚਿਹਰੇ 'ਤੇ ਜਿਹੜੀ ਖੁਸ਼ੀ ਆ, ਉਹਨੂੰ ਦੇਖ ਕੇ ਮੈਨੂੰ ਖੁਸ਼ੀ, ਕਿਉਂਕਿ ਆਪਣੀ ਜਿਹੜੀ ਕਮਿਊਨਿਟੀ ਆ, ਜ਼ਿਆਦਾਤਰ ਆਪਾਂ ਕਹਿ ਸਕਦੇ ਹਾਂ ਵੀ ਅੰਡਰ ਦਾ ਰੇਡਾਰ ਹੀ ਆ, ਵੀ ਆਪਾਂ ਕੰਮ ਜ਼ਰੂਰ ਕਰਦੇ ਹਾਂ, ਸੇਵਾ ਕਰਦੇ ਹਾਂ, ਵੰਡ ਕੇ ਛਕਦੇ ਹਾਂ, ਪਰ ਆਪਣੀ ਜਿਹੜੀ ਰੈਕਗਨੀਸ਼ਨ ਆ ਉਹ ਕਈ ਵਾਰੀ ਪਿੱਛੇ ਰਹਿ ਜਾਂਦੀ ਆ। ਸੋ ਅੱਜ ਇੱਕ ਉਹ ਦਿਨ ਆ ਜਿਹਦੇ ਵਿੱਚ ਆਪਣਾ ਕੋਈ ਜਿਹੜਾ ਯੋਧਾ, ਕੋਈ ਸੂਰਵੀਰ, ਉਹਨਾਂ ਦਾ ਆਪਾਂ ਨਾਂ ਯਾਦ ਕਰ ਰਹੇ ਹਾਂ। ਜਸਵੰਤ ਸਿੰਘ ਖਾਲੜਾ, ਕੋਈ ਆਪਣੀ ਇਸ ਇੱਥੋਂ ਦੀ ਕਮਿਊਨਿਟੀ ਹੁਣ ਉਹਨਾਂ ਨੂੰ ਜਦੋਂ ਜਾਣੂਗੀ, ਪਛਾਣੂਗੀ, ਉਹਨਾਂ ਬਾਰੇ ਪੜ੍ਹੂਗੀ, ਤਾਂ ਬਹੁਤ ਇੱਕ ਜਿਹੜੀ ਲਰਨਿੰਗ ਐਕਸਪੀਰੀਅੰਸ, ਆਪਣੀ ਕਮਿਊਨਿਟੀ ਤਾਂ ਪਤਾ ਹੀ ਆਪਣੇ ਯੋਧੇ ਕੌਣ ਨੇ, ਪਰ ਜਿਹੜੀ ਆਪਣੀ ਹੁਣ ਲਾਰਜਰ ਆਪਣੀ ਸੈਂਟਰਲ ਯੂਨੀਫਾਈਡ ਦੀ ਕਮਿਊਨਿਟੀ ਹੋਊ, ਜੋ ਉਹਨਾਂ ਨੂੰ ਪਤਾ ਲੱਗੂ ਕਿ ਆਪਣੇ ਜਿਹੜੇ ਯੋਧੇ ਆ ਉਹਨਾਂ ਨੇ ਕੀ ਕੁਛ ਆਪਣੇ ਲਈ ਕੀਤਾ। ਸੋ ਕੁੱਲ ਮਿਲਾ ਕੇ ਚਾਅ ਵੀ ਆ ਤੇ ਹੁਣ ਜਿਹੜੀ ਆਪਣੀ ਨੈਕਸਟ ਸਟੈਪ ਆ, ਜਿਹੜੀ ਨਾ ਆਪਣਾ ਨੈਕਸਟ ਸਟੈਪ ਆ ਕਿ ਹੁਣ ਆਪਾਂ ਸਿਖਾਈਏ ਕਿ ਆਪਣੇ ਯੋਧਿਆਂ ਨੇ ਕੀਤਾ ਕੀ ਆ, ਤੇ ਉਸ ਗੋਲ ਵੱਲ ਅਸੀਂ ਇੱਕ ਬਹੁਤ ਵੱਡਾ ਸਟੈਪ ਲਿਆ।
ਜ਼ਿੰਮੇਵਾਰੀ ਵੀ ਆ।
ਸੋ ਉਹਦੇ ਕਰਕੇ ਮੈਨੂੰ ਬਹੁਤ ਚਾਅ ਹੈ।
ਜੀ, ਸੋ ਜਸਪ੍ਰੀਤ, ਅਗਲੇ ਸਾਲ ਡੂਅਲ ਇਮਰਸ਼ਨ ਪ੍ਰੋਗਰਾਮ ਦਾ ਵੀ ਆਈਡੀਆ ਆ?
ਹਾਂਜੀ, ਕੋਸ਼ਿਸ਼ ਇਹ ਹੈਗੀ ਆ ਕਿ ਆਪਾਂ ਜਿਹੜੇ ਡੂਅਲ ਇਮਰਸ਼ਨ ਪ੍ਰੋਗਰਾਮਸ ਆਪਾਂ ਸੈਂਟਰਲ ਯੂਨੀਫਾਈਡ 'ਚ ਲੈ ਕੇ ਆਈਏ। ਆਪਣੇ ਇੱਥੇ ਬਹੁਤ ਜ਼ਿਆਦਾ ਲੈਂਗੁਏਜਸ ਆ, ਆਪਣੇ ਇੱਥੇ ਪੰਜਾਬੀ ਵੀ ਬਹੁਤ ਵੱਡੀ ਗਿਣਤੀ ਆ, ਸਪੈਨਿਸ਼, ਮੌਂਗ। ਸੋ ਕੋਸ਼ਿਸ਼ ਆ ਕਿ ਸਾਰੀ ਕਮਿਊਨਿਟੀਜ਼ ਦੀਆਂ ਜਿਹੜੀਆਂ ਮਾਂ ਬੋਲੀ ਭਾਸ਼ਾ ਉਹਨਾਂ ਦੀਆਂ ਆਪਾਂ ਲੈ ਕੇ ਆਈਏ। ਆਪਣੀ ਹੁਣ ਜਿਹੜੀ ਮੇਨ ਪ੍ਰੋਬਲਮ ਇਹੀ ਹੋਗੀ ਕਿ ਜਿਹੜੀ ਆਪਣੀ ਟਰੰਪ ਸਰਕਾਰ ਦੀ ਐਜੂਕੇਸ਼ਨ ਫੰਡਿੰਗ ਆ ਉਹ ਕੱਟ ਕਰ ਰਹੇ ਨੇ। ਸੋ ਉਹ ਅਸੀਂ ਕੁੱਲ ਮਿਲਾ ਕੇ ਦੇਖਾਂਗੇ ਵੀ ਕਿੱਥੋਂ ਕਿੱਥੋਂ ਉਹਨਾਂ ਨੇ ਕੱਟ ਲਾਉਣੇ ਆ, ਤੇ ਫਿਰ ਉਸ ਹਿਸਾਬ ਨਾਲ ਕੋਸ਼ਿਸ਼ ਇਹ ਆ, ਅਸੀਂ ਜੇ ਸਾਡੇ ਕੋਲ ਫੰਡਿੰਗ ਹੋਈ ਆਪਾਂ ਜ਼ਰੂਰ ਡੂਅਲ ਇਮਰਸ਼ਨ ਕਰਾਵਾਂਗੇ, ਪਰ ਅਸੀਂ ਹੁਣ ਗ੍ਰਾਂਟਸ ਵੱਲ ਦੇਖ ਰਹੇ ਹਾਂ, ਬਾਕੀ ਜਿਹੜੀ ਓਪਰਚੁਨਿਟੀਜ਼ ਆ ਵੀ ਆਪਣੀ ਜਿਹੜੀ ਸੈਂਟਰਲ ਯੂਨੀਫਾਈਡ ਦਾ ਬਜਟ ਆ ਉਹ ਮੇਨਟੇਨ ਰਵੇ, ਹਾਲਾਂਕਿ ਜਿਹੜੀ ਆਪਣੀ ਫੈਡਰਲ ਸਰਕਾਰ ਆ ਉਹ ਕੱਟ ਕਰਨਾ ਚਾਹੁੰਦੀ ਹੈ।
ਹਾਂਜੀ, ਐਜੂਕੇਸ਼ਨ ਡਿਪਾਰਟਮੈਂਟ ਕੱਟ ਕਰਤਾ ਆ, ਉਹ ਬਹੁਤ ਕੁਝ ਜਿਹੜਾ ਉਹ ਨਾਲ ਨਾਲ ਚੱਲ ਰਿਹਾ। ਚਲੋ, ਪਰ ਗੁੱਡ ਲੱਕ ਤੇ ਕੰਗ੍ਰੈਚੁਲੇਸ਼ਨਸ, ਤੇ ਮਿਲਦੇ ਹਾਂ, ਇਦਾਂ ਹੀ ਗੱਲਬਾਤ ਕਰਦੇ ਰਵਾਂਗੇ। ਜਸਪ੍ਰੀਤ, ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।